ਪਰਉਪਕਾਰ ਜਦ ਹੋ ਸਕਦਾ ਹੈ ਜਦ ਸਿਮਰਨ ਚੱਲੇ, ਜਪ ਤੋਂ ਬਾਅਦ, ਪਹਿਲਾਂ ਪਰਉਪਕਾਰ ਨਹੀਂ ਹੋ। ਤਾਂ ਕਿਹਾ ਜਨ ਪਰਉਪਕਾਰੀ ਉਹ ਆਇਆ ਜਿਹੜਾ ਨਾ ਮੇਰੇ ਘਰ ਆਇਆ ਰਾਜਾ ਰਾਮ ਪਧਾਰਾ, ਉਦੋਂ ਪਰਉਪਕਾਰ ਦੀ ਗੱਲ ਚੱਲਣੀ ਹੈ, ਪਹਿਲਾਂ ਚੱਲੇ ਨਹੀਂ ਸਕਦੀ।
ਆਏ।
ਪਰ ਹੋ ਹੀ ਨਹੀਂ ਸਕਦਾ। ਪਰ
ਹੋ ਹੀ ਨਹੀਂ ਸਕਦਾ ਪਰਉਪਕਾਰ ਕਿਵੇਂ ਹੋ ਜੂਗਾ? ਆਪਣਾ ਉਪਕਾਰ ਹੋਇਆ ਨਹੀਂ ਜਿੰਨਾ ਚਿਰ, ਦੂਏ ਦਾ ਕਿਵੇਂ ਹੋ ਜੂ? ਪਹਿਲਾਂ ਤਾਂ ਆਪਣੇ ਉਪਕਾਰ ਦੀ ਚਿੰਤਾ ਹੈ ਨਾ। ਡਿੱਗਿਆ ਤਾਂ ਮੈਂ ਖੂਹ 'ਚ ਹੋਇਆ, ਮੈਂ ਦੂਏ ਨੂੰ ਕਿਵੇਂ ਕੱਢ ਲੂੰ? ਜੇ ਮੈਂ ਬਾਹਰ ਆ ਗਿਆ ਖੂਹ ਤੋਂ, ਫਿਰ ਤਾਂ ਮੈਂ ਸੋਚ ਸਕਦਾ ਵੀ ਅੰਦਰ ਵਾਲਿਆਂ ਦਾ ਵੀ ਕੁਛ ਕੀ ਕਰੀਏ। ਉਹ ਵੀ ਹਾਕ ਮਾਰਦੇ ਨੇ ਵੀ ਭਾਈ ਸਾਡਾ ਵੀ ਕੁਛ ਸੋਚ। ਇਸ ਕਰਕੇ ਜਿਹੜਾ ਬਾਹਰ ਹੈ, ਜਿਹੜੇ ਬਾਹਰ ਨਿਕਲ ਗਏ ਸੁਪਨੇ ਚੋਂ, ਜਾਗਰਤ ਅਵਸਥਾ ਚ ਹੋ ਗਏ, ਉਹਨਾਂ ਨੇ ਪਰਉਪਕਾਰ ਕੀਤਾ ਇਹਨਾਂ ਨੂੰ ਜਗਾਉਣ ਦਾ। ਸੁਪਨੇ ਦੇ ਵਿੱਚ ਭਿਖਾਰੀ ਹੈ ਉਹ ਰਾਜਾ। ਹੁਣ ਇਹਨੂੰ ਰਾਜਾ ਇਕੱਲੇ ਇਕੱਲੇ ਨੂੰ ਕਿਵੇਂ ਬਣਾ ਦੇਵੇ? ਲਓ, ਇਹਨਾਂ ਦੀ ਲੜਾਈ ਹੈ ਰਾਜੇ ਬਣਨ ਦੀ, ਰਾਜਾ ਬਣਨ ਦੀ। ਹਰ ਕੋਈ ਕਹਿੰਦਾ ਮੈਨੂੰ ਰਾਜਾ ਚਾਹੀਦਾ। ਕੋ ਹੈ ਉਹ ਰਾਜਾ ਅਸਲ 'ਚ ਸੁਪਨੇ ਪਿਆ ਭਿਖਾਰੀ ਹੈ। ਲੜਾਈ ਤਾਂ ਸੱਚੀ ਹੈ, ਪਰ ਜੇ ਜਾਗ ਹੋਵੇ ਤਾਂ ਰਾਜਾ। ਜਿੰਨਾ ਚਿਰ ਸੁੱਤੇ ਪਏ ਨੇ ਕੋਈ ਵੀ ਰਾਜਾ ਨਹੀਂ। ਉਹਨਾਂ 'ਚ ਬਾਂਦਰਾਂ 'ਚ ਭੇਲੀ ਹੈ, ਕੁਰਸੀ ਆ, ਡੰਡੇ ਰੱਖੇ ਹੋਏ ਨੇ, ਜਿਹਨੂੰ ਮਿਲ ਜਾਂਦੀ ਹੈ ਦੂਏ ਡੰਡੇ ਚੱਕ ਲੈਂਦੇ ਨੇ। ਆਹੀ ਕੁਝ ਹੋ ਰਿਹਾ ਸੰਸਾਰ 'ਚ। ਉਹ ਰਾਜ ਪਿੱਛੇ ਹੀ ਡੰਡਾ ਚੱਲਦਾ, ਹੋਰ ਕਾਹਦੇ ਪਿੱਛੇ ਚੱਲਦਾ? ਬਾਂਦਰਾਂ 'ਚ ਭੇਲੀ ਇਸ ਨੂੰ ਕਹਿੰਦੇ ਹੁੰਦੇ ਪੁਰਾਣੇ ਬੁੜੇ। ਇੱਕ ਭੇਲੀ ਸੁੱਟੀ, ਉਹ ਹੁਣ ਨਾ ਤਾਂ ਫੁੱਟਦੀ ਹੈ ਬਾਂਦਰ ਤੇ ਨਾ ਟੁੱਟਦੀ ਹੈ। ਉਹ ਚੱਕ ਕੇ ਭੱਜਦਾ ਉਹਨੂੰ ਤੇ ਇੱਕ ਹੱਥ ਨਾਲ ਉਹ ਦੂਏ ਡੰਡੇ ਤੇ ਛੋਟੇ ਛੋਟੇ ਡੰਡੇ ਚੱਕ ਕੇ ਉਹਨੂੰ ਕੁੱਟਦੇ ਨੇ ਵੀ ਜਾਏਗਾ ਕਿਤੇ ਭੇਲੀ ਲੈ ਕੇ। ਇਹ ਬਾਂਦਰਾਂ 'ਚ ਭੇਲੀ ਹੈ ਉਧਰ ਬਾਹਰਲਾ ਰਾਜ ਇਸ ਕਰਕੇ ਛੱਡਿਆ। ਜਿਨ੍ਹਾਂ ਦਾ ਡੰਡੇ ਖਾਣੇ ਨੇ ਔਰ ਮਾਰਨੇ ਨੇ, ਉਹ ਤਾਂ ਲੱਗਿਆ ਰਹੇ ਇਹਦੇ ਵਿੱਚ। ਝਗੜਾ ਜਿਹੜਾ ਕਹਿੰਦਾ ਮੈਂ ਹਮਰਾ ਝਗੜਾ ਰਹਾ ਨਾ ਕਹੂੰ। ਦੇਖੋ, ਇਹ ਰਾਜ ਬਾਹਰਲਾ ਝਗੜੇ ਦੀ ਜੜ ਰਿਹਾ ਰਹੂਗਾ।